ਅਧੀਰ ਰੰਜਨ ਚੌਧਰੀ ਕਾਂਗਰਸੀ ਲੀਡਰ ਨੇ, ਉਹਨਾਂ ਸਣੇ ਤੇਤੀ ਸਾਂਸਦਾਂ ਨੂੰ ਸਭਾ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਹੈ। ਜਦੋਂ ਤੱਕ ਸੈਸ਼ਨ ਚੱਲੇਗਾ ਉਦੋਂ ਤੱਕ ਉਹ ਹੁਣ ਆਪਣੀ ਹਾਜ਼ਰੀ ਨਹੀਂ ਲਗਵਾ ਸਕਣਗੇ।
ਮੋਦੀ ਕੁਝ ਵੀ ਕਰ ਸਕਦਾ। ਉਹ ਗੱਲ ਵੱਖ ਹੈ ਕਿ ਜਦੋਂ ਚੀਨ ਵੱਲੋਂ ਕੀਤੇ ਜਾ ਰਹੇ ਲਦਾਖ ਤੇ ਲਦਾਖ ਉੱਤੇ ਕਬਜ਼ੇ ਦੀ ਗੱਲ ਹੈ ਤਾਂ ਉੱਥੇ ਮੋਦੀ ਜੀ ਚੁੱਪ ਕਰ ਜਾਂਦੇ ਆ। ਬਾਨਵੇਂ ਇਹ ਭਾਜਪਾ ਦੀ ਸਪੀਕਰ ਵੱਲੋਂ ਮੁਅੱਤਲ ਕੀਤੇ ਗਏ ਆ। ਹੁਣ ਭਾਰਤ ਦੇ ਲੋਕਾਂ ਦੀ ਆਵਾਜ਼ ਕੋਈ ਨਹੀਂ ਰਹੀ, ਹੁਣ ਸਿਰਫ ਸਰਕਾਰ ਦੀ ਆਵਾਜ਼ ਰਹਿ ਗਈ ਆ। Lok Sabha ਦੇ ਵਿੱਚ ਹੰਗਾਮਾ ਹੋਇਆ ਸੀਗਾ, ਉਹ Lok Sabha ਦੇ ਵਿੱਚ ਰਾਜ ਸਭਾ 'ਚ ਹੰਗਾਮਾ ਹੋ ਗਿਆ ਤੇ ਸਪੀਕਰ ਨੂੰ ਲੱਗਿਆ ਕਿ ਇਹ ਗਲਤ ਕਰ ਰਹੇ ਨੇ, ਉਹਨਾਂ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ।
ਅਗਦਾ ਸਾਹਿਬ, ਸਰਦ ਰੁੱਤ ਦਾ ਇਜਲਾਸ ਚੱਲ ਰਿਹਾ ਸੰਸਦ ਦਾ, ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ, ਬਿੱਲਾਂ ਦੇ ਉੱਤੇ ਬਹਿਸ ਹੋ ਰਹੀ ਹੈ, ਕਈ ਤਰ੍ਹਾਂ ਦੇ ਉਹ ਪਹਿਲੇ ਵੀ ਜਿਹੜੇ ਸੀਨ ਉੱਥੇ ਕ੍ਰੀਏਟ ਹੋ ਚੁੱਕੇ ਨੇ ਉਹ ਵੀ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਤੇ ਕੁੱਲ ਮਿਲਾ ਕੇ ਕਾਫੀ ਇਸ ਵਾਰ ਵਾਲਾ ਯਾਦ ਰੱਖਣ ਯੋਗ ਬਣਦਾ ਨਜ਼ਰ ਆ ਰਿਹਾ ਹੈ ਸਰਦ ਰੁੱਤ ਦਾ ਇਜਲਾਸ ਸੰਸਦ ਦਾ, ਕਿਉਂਕਿ ਉਹ ਜਿਹੜਾ ਵਿੱਚ ਇੱਕ ਸਮੋਗ ਸਿੱਟ ਕੇ ਹਮਲਾ ਵੀ ਹੋ ਗਿਆ, ਉਸ ਤੋਂ ਇਲਾਵਾ ਹੋਰ ਕਈ ਗ੍ਰਿਫਤਾਰੀਆਂ ਵੀ ਹੋ ਗਈਆਂ, ਸਵਾਲ ਵੀ ਖੜੇ ਹੋ ਗਏ ਨਵੀਂ ਇਮਾਰਤ ਦੇ ਉੱਤੇ। ਤੇ ਇਸ ਸਭ ਦੇ ਚੱਲਦਿਆਂ ਜਦੋਂ ਵਿਰੋਧੀ ਸਵਾਲ ਚੁੱਕਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈਆਂ ਹੋ ਰਹੀਆਂ ਨੇ। ਅਧੀਰ ਰੰਜਨ ਚੌਧਰੀ ਕਾਂਗਰਸੀ ਲੀਡਰ ਨੇ, ਉਹਨਾਂ ਸਣੇ ਤੇਤੀ ਸਾਂਸਦਾਂ ਨੂੰ ਸਭਾ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਹੈ। ਜਦੋਂ ਤੱਕ ਸੈਸ਼ਨ ਚੱਲੇਗਾ ਉਦੋਂ ਤੱਕ ਉਹ ਹੁਣ ਆਪਣੀ ਹਾਜ਼ਰੀ ਨਹੀਂ ਲਗਵਾ ਸਕਣਗੇ। ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਸਵਾਲ ਪਹਿਲਾਂ ਖੜੇ ਹੁੰਦੇ ਸੀ ਕਿ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਅਜਿਹਾ ਹੋ ਵੀ ਰਿਹਾ ਹੈ, ਇਹ ਸਿਆਸੀ ਮਾਹਰ ਵੀ ਕਹਿੰਦੇ ਨੇ।
ਇਹਨਾਂ ਜੀ ਅਸਲ 'ਚ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਕੇਂਦਰ ਵਿੱਚ ਚੱਲ ਰਹੀ ਹੈ ਇਸ ਟਾਈਮ ਨਾ ਜੀ, ਇਹਦਾ ਇਹ ਇਹ ਬਹੁਤ ਸਾਰੇ ਲੋਕਾਂ ਨੇ ਵੋਟਾਂ ਪਾਈਆਂ ਇਹਨੂੰ, ਵੋਟਾਂ ਪਾਉਣ ਤੋਂ ਬਾਅਦ ਸਰਕਾਰ ਬਣੀ ਹੈ ਤੇ ਹੁਣ ਤੀਜੀ ਪਾਰੀ ਖੇਡਣ ਜਾ ਰਹੀ ਹੈ, ਸ਼ਾਇਦ ਤੀਜੀ ਪਾਰੀ ਵੀ ਖੇਡ ਲਵੇ।
ਜੀ। ਹੂੰ
ਜਿੱਦਾਂ ਕਿ ਲੋਕਾਂ ਦੇ ਵਿੱਚ ਚਰਚਾ ਹੈਗੀ ਹੈ ਕਿ ਈ ਵੀ ਐਮ ਬਾਬਾ ਕੁਝ ਜ਼ਿਆਦਾ ਹੀ ਮਿਹਰਬਾਨ ਆ ਮਿਹਰ ਭਾਜਪਾ ਦੇ ਉੱਤੇ, ਵੀ ਸ਼ਾਇਦ ਈ ਵੀ ਐਮ ਬਾਬੇ ਦੀ ਮਿਹਰਬਾਨੀ ਦਾ ਆਸ਼ੀਰਵਾਦ ਮਿਲ ਜਾਵੇ ਤੀਜੀ ਵਾਰ ਵੀ, ਤੇ ਉਹ ਮਿਲਣ ਜਾ ਰਹੀ ਹੈ।
ਹੂੰ
ਤੇ ਇੱਕ ਨਾ ਕੋਈ ਵੀ ਵਿਅਕਤੀ ਜਾਂ ਕੋਈ ਵੀ ਸੰਸਥਾ ਜਿਹੜੀ ਹੁੰਦੀ ਹੈ ਨਾ ਜੀ, ਉਹ ਜਿਸ ਮੁੱਦੇ ਜਿਸ ਸੰਦਰਭ ਦੇ ਵਿੱਚ ਬਣੀ ਹੁੰਦੀ ਹੈ, ਘੱਟ ਤੋਂ ਘੱਟ ਉਹ ਸੰਦਰਭ ਉਹਨੂੰ ਚੇਤੇ ਰੱਖਣਾ ਚਾਹੀਦਾ। ਮੇਰੇ ਖਿਆਲ 'ਚ ਕੋਈ ਪੁਰਾਣੀਆਂ ਦੁਸ਼ਮਣੀਆਂ ਹੈਗੀਆਂ ਨੇ ਤੇ ਉਹ ਦੁਸ਼ਮਣੀਆਂ ਦੇ ਪੱਖ ਨੂੰ ਲੈ ਕੇ ਜਾਂ ਫਿਰ ਲੋਕਾਂ ਦੇ ਵਿੱਚ ਪ੍ਰਭਾਵ ਇਹ ਦੇਣਾ ਚਾਹੁੰਦੀ ਆ ਕਿ ਮੋਦੀ ਹੈ ਤਾਂ ਮੁਮਕਿਨ ਹੈ, ਇਹ ਪ੍ਰਭਾਵ ਦੇਣ ਦੀ ਗੱਲ ਹੈ ਵੀ ਮੋਦੀ ਕੁਝ ਵੀ ਕਰ ਸਕਦਾ। ਉਹ ਗੱਲ ਵੱਖ ਹੈ ਕਿ ਜਦੋਂ ਚੀਨ ਵੱਲੋਂ ਕੀਤੇ ਜਾ ਰਹੇ ਲਦਾਖ ਤੇ ਲਦਾਖ ਉੱਤੇ ਕਬਜ਼ੇ ਦੀ ਗੱਲ ਹੈ ਤਾਂ ਉੱਥੇ ਮੋਦੀ ਜੀ ਚੁੱਪ ਕਰ ਜਾਂਦੇ ਆ।
ਚੁੱਪ ਹਮੇਸ਼ਾ ਉਦੋਂ ਕਰਦੇ ਆ ਜਦੋਂ ਦੇਸ਼ ਦੀ ਬੜੀ ਵੱਡੀ ਗੱਲ ਹੋ ਰਹੀ ਹੁੰਦੀ ਆ, ਮੋਦੀ ਜੀ ਕਰਦੇ ਆ ਚੁੱਪ। ਕੱਲ੍ਹ ਇਤਿਹਾਸ ਦਾ ਉਹ ਕਾਲਾ ਦਿਨ ਸੀਗਾ ਜਿਹੜਾ ਕਿ ਭਾਰਤੀ ਸੰਸਦ ਦੇ ਇਤਿਹਾਸ ਵਿੱਚ ਪਹਿਲੇ ਦਿਨ ਕੱਲ੍ਹ ਅਠੱਤਰ ਮੈਂਬਰ ਮੁਅੱਤਲ ਕੀਤੇ ਗਏ, ਪੰਤਾਲੀ ਮੁਅੱਤਲ ਕੀਤੇ ਗਏ ਮੈਂਬਰ Lok Sabha ਦੇ, ਤੇਤੀ ਰਾਜ ਸਭਾ ਦੇ, ਕੁੱਲ ਮਿਲਾ ਕੇ ਪਹਿਲੇ ਚੌਦਾਂ ਸੀਗੇ, ਚੌਦਾਂ ਪਹਿਲੇ ਸੀਗੇ ਅਦੀ ਜਿਹੜਾ ਕਿ ਡਰੇਕ ਓ ਬ੍ਰਾਇਨ ਦੀ ਸਮੇਤ ਟੀ ਐਮ ਸੀ ਦੇ ਮੈਂਬਰ ਪਾਰਲੀਮੈਂਟ ਸੀਗੇ ਡਰੇਕ ਓ ਬ੍ਰਾਇਨ, ਉਹਨਾਂ ਨੂੰ ਮੈਂਬਰ ਰਾਜ ਸਭਾ ਵਿੱਚੋਂ ਮੁਅੱਤਲ ਕੀਤਾ ਗਿਆ ਸੀਗਾ। ਉਹਨਾਂ ਸਮੇਤ ਹੁਣ ਬਾਨਵੇਂ ਹੋ ਗਏ ਆ। ਬਾਨਵੇਂ ਇਹ ਭਾਜਪਾ ਦੀ ਸਪੀਕਰ ਵੱਲੋਂ ਮੁਅੱਤਲ ਕੀਤੇ ਗਏ ਆ। ਹੁਣ ਤੁਹਾਡੀ ਕੋਈ ਆਵਾਜ਼ ਨਹੀਂ ਉਠਾਏਗਾ ਉੱਥੇ। ਹੁਣ ਭਾਰਤ ਦੇ ਲੋਕਾਂ ਦੀ ਆਵਾਜ਼ ਕੋਈ ਨਹੀਂ ਰਹੀ, ਹੁਣ ਸਿਰਫ ਸਰਕਾਰ ਦੀ ਆਵਾਜ਼ ਰਹਿ ਗਈ ਆ Lok Sabha ਦੇ ਵਿੱਚ। ਮੈਂਬਰ ਕੁਝ ਹੈਗੇ ਨੇ, ਤਕਰੀਬਨ ਇੰਡੀਆ ਦੇ ਮੈਂਬਰਾਂ ਦੀ ਗਿਣਤੀ ਅੱਧੀ ਘਟ ਗਈ ਆ। Lok Sabha ਤੋਂ ਤੀਜਾ ਹਿੱਸਾ ਮੈਂਬਰ ਬਾਹਰ ਹੋ ਚੁੱਕੇ ਆ, ਤੀਜਾ ਹਿੱਸਾ ਮੈਂਬਰ ਬਾਹਰ ਹੋ ਚੁੱਕੇ ਆ। ਹੁਣ ਇੱਕ ਪਾਸੜ ਸੰਸਦ ਰਹਿ ਗਈ ਆ ਭਾਰਤ ਦੀ। ਮੈਂ ਪੜ੍ਹ ਰਿਹਾ ਸੀ ਅਖਬਾਰ ਤੇ ਇੱਕ ਬੜਾ ਵੱਡਾ ਹਿੰਦੀ ਅਖਬਾਰ ਹੈ, ਮੈਂ ਨੈਸ਼ਨਲ ਪੱਧਰ ਤੇ ਜਾਂਦਾ ਉਹ, ਉਸ ਨੇ ਮੇਨ ਸੁਰਖੀ ਲਾਈ ਹੈ ਕਿ ਸੀਤਲ ਲਹਿਰ ਸ਼ੁਰੂ ਹੈ, ਸੀਜ਼ਨ ਵਿੱਚ ਪਹਿ ਸੀਜ਼ਨ ਮੈਂ ਪਹਿਲੀ ਵਾਰ ਅੰਮ੍ਰਿਤਸਰ ਮੇਂ ਤਿੰਨ ਪੁਆਇੰਟ ਛੇ ਡਿਗਰੀ ਪਾਰਾ ਪਹੁੰਚ ਗਿਆ। ਦੋ ਵੀ ਦੋ ਤੇ ਵੀ ਕਮ ਹੋ ਸਕਦਾ, ਮਤਲਬ ਕਿ ਐਡਾ ਵੱਡਾ ਅਖਬਾਰ, ਉਸਨੇ ਪਹਿਲੇ ਪੇਜ ਦੇ ਅਖਬਾਰ ਦੀ ਸੁਰਖੀ ਇਹ ਨਹੀਂ ਲਾਈ ਕਿ ਅਠੱਤਰ ਮੈਂਬਰ ਮੁਅੱਤਲ ਹੋਏ। ਇਸ ਇਹ ਨੈਸ਼ਨਲ ਅਖਬਾਰ ਨੇ, ਸਾਡੇ ਪੰਜਾਬ ਦੇ ਅਖਬਾਰਾਂ ਦੇ ਖੈਰ ਅਜੀਤ ਨੇ ਵੀ ਲਾਈ ਆ ਮੇਨ ਸੁਰਖੀ, ਪੰਜਾਬੀ ਟ੍ਰਿਬਿਊਨ ਨੇ ਵੀ ਲਾਈ ਆ ਮੇਨ ਸੁਰਖੀ, ਤੇ ਇੱਕ ਚਾਰ ਤਿੰਨ ਕਲਮ ਲਾਈ ਆ ਪੰਜਾਬੀ ਜਾਗਰਣ ਨੇ, ਤੇ ਜਦ ਕਿ ਪੰਜਾਬੀ ਟ੍ਰਿਬਿਊਨ ਨੇ ਲਾਈ ਆ ਮੇਰੇ ਖਿਆਲ 'ਚ ਪੰਜ ਕਾਲਮੀ ਪੰਜ ਕਾਲਮੀ ਲਾਈ ਆ ਅਜੀਤ ਅਖਬਾਰ ਨੇ। ਪੰਜਾਬ ਦੇ ਅਖਬਾਰਾਂ ਨੇ ਇਹਨੂੰ ਦਿੱਤੀ ਆ ਸਾਂ ਫਰੰਟ ਪੇਜ ਤੇ। ਨੈਸ਼ਨਲ ਅਖਬਾਰ ਨੂੰ ਜੇ ਆਪਾਂ ਮੰਨਦੇ ਹਾਂ ਤੇ ਇਹ ਇੱਕ ਅਖਬਾਰ ਹੈਗਾ। ਆਪਾਂ ਅੰਗਰੇਜ਼ੀ ਅਖਬਾਰ ਦੀ ਵੀ ਗੱਲ ਕਰ ਲੈਂਦੇ ਹਾਂ, ਉਹਦੀ ਉਹਦੇ ਕਿੱਥੇ ਲੱਗੀ ਹੈ ਸੁਰਖੀ? ਇਹ ਅੰਗਰੇਜ਼ੀ ਅਖਬਾਰ ਦੇ ਵਿੱਚ ਵੀ ਇੱਕ ਲੀਡ ਲਾਈ ਆ ਉਹਨਾਂ ਨੇ, ਉਹਨਾਂ ਨੇ ਵੀ ਚਾਰ ਕਾਲਮੀ ਲੀਡ ਲਾਈ ਆ ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮਜ਼ ਨੇ ਵੀ। ਪਰ ਹਿੰਦੀ ਅਖਬਾਰ ਦੀ ਜੇ ਗੱਲ ਕਰਦਾ, ਉਹਨੇ ਫਰੰਟ ਪੇਜ ਤੇ ਨਹੀਂ ਲਾਈ, ਸਗੋਂ ਤੀਜੇ ਨੰਬਰ ਪੇਜ ਤੇ ਉਹਨੇ ਤੀਜੇ ਨੰਬਰ ਪੇਜ ਤੇ ਲਾਈ ਆ ਇਹ ਖਬਰ। ਨਹੀਂ, ਤੀਜੇ ਨੰਬਰ ਪੇਜ ਤੇ ਵੀ ਲਾਈ ਨਹੀਂ, ਉਹਨੇ ਤੀਜੇ ਨੰਬਰ ਤੇ ਵੀ ਲਾਈ। ਉਸ ਨੇ ਲਾਸਟ ਜੇ ਚਲਾਈ ਖਬਰ ਹੈਗੀ ਆ ਇਹ। ਤੇ ਮੈਂ ਕੋਈ ਇਹ ਇਸ ਕਰਕੇ ਨਹੀਂ ਕਰ ਰਿਹਾ ਕਿ ਸ਼ਾਇਦ ਕੋਈ ਮੈਂ ਕੋਈ ਵਿਸ਼ੇਸ਼ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਹ ਦੱਸਣਾ ਮੀਡੀਆ ਦਾ ਕੀ ਰੋਲ ਹੈ ਇਸ ਇਸ ਮੁੱਦੇ ਤੇ ਹੈਗਾ, ਨੈਸ਼ਨਲ ਮੀਡੀਆ ਦਾ ਕੀ ਰੋਲ ਹੈ ਇਸ ਮੁੱਦੇ ਤੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੂਰੇ ਭਾਰਤ ਦੇ ਵਿੱਚ ਨੈਸ਼ਨਲ ਇਹ ਗੱਲ ਰਾਤੀ ਹੋ ਚੁੱਕੀ ਸੀ, ਰਾਤੀ ਵੈਸੇ ਇਹ ਗੱਲ ਇਹ ਤੈਅ ਹੋ ਗਿਆ ਸੀਗਾ, ਕੁਝ ਕੁ ਜਿਹੜੇ ਯੂਟਿਊਬਰ ਨੇ ਕਹਿ ਦਿੱਤਾ ਸੀਗਾ, ਰਵੀਸ਼ ਕੁਮਾਰ ਵਰਗਿਆਂ ਨੇ ਕਹਿ ਦਿੱਤਾ ਸੀਗਾ ਕਿ ਕੱਲ੍ਹ ਨੂੰ ਨੈਸ਼ਨਲ ਅਖਬਾਰਾਂ ਦੇ ਵਿੱਚ ਵੀ ਤੁਹਾਨੂੰ ਸੁਰਖੀਆਂ ਕੋਈ ਬਹੁਤਾ ਨਜ਼ਰ ਨਹੀਂ ਆਉਣਗੀਆਂ ਇਸ ਮੁੱਦੇ ਤੇ, ਆਮ ਛੋਟੀ ਛੋਟੀ ਖਬਰਾਂ ਬਣ ਕੇ ਲੱਗਣਗੀਆਂ ਕਿ ਹੰਗਾਮਾ ਹੋਇਆ ਸੀਗਾ, ਉਹ Lok Sabha ਦੇ ਵਿੱਚ ਰਾਜ ਸਭਾ 'ਚ ਹੰਗਾਮਾ ਹੋ ਗਿਆ ਤੇ ਸਪੀਕਰਾਂ ਨੂੰ ਲੱਗਿਆ ਕਿ ਇਹ ਗਲਤ ਕਰ ਰਹੇ ਨੇ, ਉਹਨਾਂ ਨੇ ਉਹਨਾਂ ਨੂੰ ਮੁਅੱਤਲ ਕਰਤਾ। ਇਹ ਭਾਰਤ ਦੀ ਰਾਜਨੀਤੀ ਵਿੱਚ ਵੱਡਾ ਇਤਿਹਾਸ ਬਣ ਰਿਹਾ ਹੈ। ਇਹ ਕੌਣ ਲੋਕ ਦੇਖ ਰਹੇ? ਖੈਰ ਸਾਡਾ ਪ੍ਰੋਗਰਾਮ ਲੋਕ ਪੰਜਾਹ ਹਜ਼ਾਰ ਜਾਂ ਲੱਖ ਤੱਕ ਦੇਖ ਲੈਂਦੇ ਆ ਸਾਡੇ ਪ੍ਰੋਗਰਾਮ ਨੂੰ ਤਾਂ, ਪਰ ਕੌਣ ਸਮਝਾਏਗਾ ਜਿਹੜੇ ਕਿ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਕੌਣ ਸਮਝਾਏਗਾ ਗੱਲ, ਕੌਣ ਦੱਸੇਗਾ ਜਾ ਕੇ? ਉਹਨਾਂ ਦੇ ਮਨ ਵਿੱਚ ਕੂੜਾ ਕਬਾੜ ਭਰਿਆ ਭਰਿਆ ਜਾ ਰਿਹਾ ਮੀਡੀਆ ਵੱਲੋਂ, ਕੂੜਾ ਕਬਾੜ। ਲੋਕਤੰਤਰ ਦਾ ਇਸ ਤੋਂ ਵੱਡਾ ਕਤਲ ਹੋਰ ਕੀ ਹੋ ਸਕਦਾ? ਇਹ ਵਿਰੋਧੀ ਧਿਰ ਵੀ ਕਹਿੰਦੀ ਆ, ਵਿਰੋਧੀ ਧਿਰ ਕਾਂਗਰਸ ਜਦੋਂ ਆਪਾਂ ਤੁਸੀਂ ਜਾਂ ਜੋ ਵੀ ਜਿੰਨੇ ਵੀ ਹੈਗੇ ਨੇ ਕਿ ਸਰਕਾਰ ਨੇ ਅੱਜ ਲੋਕਤੰਤਰ ਦੀ ਹੱਤਿਆ ਕੀਤੀ ਆ। ਬੰਦਾ ਦੇਖੋ ਮੁੱਦਾ ਕੀ ਆ, ਮੁੱਦਾ ਹੈ ਕਿ ਸੰਸਦ ਦੀ ਸੁਰੱਖਿਆ ਦੇ ਵਿੱਚ ਸੰਨ੍ਹ ਲਾਈ ਆ ਕੁਝ ਕੁ ਨੌਜਵਾਨਾਂ ਵੱਲੋਂ। ਉਹ ਨੌਜਵਾਨ ਕੋਈ ਘੱਟ ਗਿਣਤੀ ਵਿੱਚ ਨਹੀਂ ਸੀਗੇ, ਨਾ ਉਹਨਾਂ ਵਿੱਚ ਕੋਈ ਸਿੱਖ ਸੀ, ਨਾ ਉਹਨਾਂ ਵਿੱਚ ਕੋਈ ਮੁਸਲਮਾਨ ਸੀ, ਨਾ ਉਹਨਾਂ ਵਿੱਚ ਕੋਈ ਇਹੋ ਜਿਹਾ ਸੀਗਾ ਜਿਹੜੇ ਕਿ ਗੈਰ ਹਿੰਦੂ ਹੋਵੇ। ਇਹਦੀ ਚਰਚਾ Lok Sabha ਦੇ ਬੜੀ ਵੱਡੀ ਘਟਨਾ ਇਹ, ਇਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਆਪ ਆਉਂਦੇ, ਗ੍ਰਹਿ ਮੰਤਰੀ ਸਾਹਿਬ ਆਪ ਆਉਂਦੇ, ਆ ਕੇ ਚਾਰ ਲਾਈਨਾਂ ਦਾ ਸਵਾਲ ਦੇ ਕੇ ਵਿਰੋਧੀ ਪੱਖ ਨੂੰ ਚੁੱਪ ਕਰਾ ਸਕਦੇ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।